ਪਟਿਆਲਾ ਜ਼ਿਲ੍ਹਾ ਸ਼ਹਿਰੀ ਪ੍ਰਧਾਨ ਨਰੇਸ਼ ਦੁੱਗਲ ਦੀ ਅਗਵਾਈ ਹੇਠ ਪਟਿਆਲਾ ਦੇ ਨਿੱਜੀ ਹੋਟਲ ਵਿਕੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਨਗਰ ਨਿਗਮ ਚੋਣਾਂ ਨੂੰ ਲੈ ਕੇ ਅਹਿਮ ਮੁੱਦੇ ਤੇ ਪ੍ਰੈਸ ਵਾਰਤਾ ਕੀਤੀ ਇਸ ਮੌਕੇ ਸਾਫਕਾ ਮੇਅਰ ਵਿਸ਼ਨੂ ਸ਼ਰਮਾ ਰਜੇਸ਼ ਮੰਡੋਰਾ ਸਾਫਕਾ ਐਮ ਐਲ ਏ ਮਦਨ ਲਾਲ ਜਲਾਲਪੁਰ ਮਹਿਲਾ ਮੋਰਚਾ ਪੰਜਾਬ ਆਪ ਦੇ ਕਾਂਗਰਸ ਕਮੇਟੀ ਦੇ ਪ੍ਰਧਾਨ ਗੁਰਸ਼ਰਨ ਕੌਰ ਰੰਧਾਵਾ ਮਹਿਲਾ ਜ਼ਿਲ੍ਹਾ ਪ੍ਰਧਾਨ ਰੇਖਾ ਅਗਰਵਾਲ ਅਤੇ ਹੋਰ ਪਟਿਆਲਾ ਤੋਂ ਉਮੀਦਵਾਰ ਮੌਜੂਦ ਰਹੇ लाइव बाजू आज लगया कि कुछ अनहोनी ना हो जाए और ये शौर पर एक जोड़ा बंधा गवान आप सब और ये कर ले यार अपना थोड़ा मुझे मैं कितने कर लूं चार घंटे बाद से आ गए थे भाग जाओ थे सो पास से उठ जाएंगे दादी साहब साडी कोर्ट साखी भी मेरा एक सूरज है मेरा जी सुनया यार अब आवा नहीं और आज एसी सारी लीडरशिप ਦੀ ਵੀ ਇੰਥੇ ਬਿਰਾਜ਼ਮਾਨ ਹੈ ਸਾਰੇ ਜਾਨੇ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਵੀ ਕਰਕੇ ਆਏ ਆ ਕਿ ਕਿਰਪਾ ਕਰਕੇ ਤੁਸੀਂ ਜਿਹੜਾ ਧਈਆ ਕੀਤਾ ਹੈ ਇਹਨੂੰ ਵਾਪਸ ਲਓ ਇਹ ਫੈਸਲਾ ਲੈ ਕੇ ਕਿਉਂਕਿ ਮੈਂ ਇਹ ਨਹੀਂ ਕਰ ਲਿਆ ਮੈਂ ਹੁਣ ਫੈਸਲਾ ਕਰ ਚੁੱਕਿਆ ਹੈ ਮੇਰੀ ਜਾਨ ਹੁਣ ਦੇਸ਼ ਦੇ ਕਿਸਾਨਾਂ ਦੇ ਲਈ ਹੈ ਇਹ ਕੱਲ ਜਾਂਦੀ ਅੱਜ ਚਲੀ ਜਾਵੇ ਲੇਕਿਨ ਮੈਂ ਜਦ ਤੱਕ ਮਤਾ ਕੇਂਦਰ ਸਰਕਾਰ ਹੋ ਪੰਜਾਬ ਸਰਕਾਰ ਕੋਈ ਫੈਸਲਾ ਨਹੀਂ ਸੁਣੋਗੀ ਉਹਨਾਂ ਚੱਕਰ ਮੈਂ ਆਪਣਾ ਮਰਨ ਵਰਤ ਨਹੀਂ ਤੋੜਾਂ। ਔਰ ਮੈਂ ਭਾਗਿਆਸ਼ਾਲੀ ਹੈ ਕਿ ਅੱਜ ਮੈਨੂੰ ਉਸ ਮਹਾਨ ਸ਼ੁਕਰੀਅਤ ਤੋਂ ਪੇ ਲੰਬਾ ਸਾਹਿਬ ਗੁਰਦੀਰੇ ਜੀ ਸਾਡੇ ਸਾਥੀ ਗਣ ਸਾਨੂੰ ਆਪ ਦੇ ਹੱਥੀ ਉਹਨਾਂ ਨੂੰ ਪਾਣੀ ਪਿਉਂਦਾ ਮੌਕਾ ਮਿਲਿਆ। ਸੋ ਨਾਲ ਹੀ ਨਾਲ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ ਇਹੜਾ ਅੱਜ ਦਾ ਇਸ ਕਰਕੇ ਰੱਖੀ ਗਈ ਜਿਸ ਪ੍ਰਕਾਰ ਦਾ ਲੋਕਤੰਤਰ ਦਾ ਪੂਰੇ ਪੰਜਾਬ ਭਰ ਦੇ ਵਿੱਚ ਕਤਲ ਹੋਇਆ ਲੇਕਿਨ ਪਟਿਆਲਾ ਦੇ ਵਿੱਚ ਤਾਂ ਸਾਰੀਆਂ ਜਿਹੜੀਆਂ ਹੱਦਾਂ ਬੰਦੇਆਂ ਜਿਹੜੀਆਂ ਉਹ ਪਾਰ ਕਰ ਦਿੱਤੀਆਂ ਗਈਆਂ ਸਰਕਾਰ ਇਸ ਤਰ੍ਹਾਂ ਦੀ ਗੁੰਡਾਗਰਦੀ ਇਸ ਤਰ੍ਹਾਂ ਦਾ ਨੰਗਾ ਦਾਚ ਲੋਕਤੰਤਰ ਦੇ ਰਖਵਾਲੇ ਔਰ ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਲਾਉਣ ਵਾਲੇ ਔਰ ਭਗਤ ਸਿੰਘ ਦੀ ਫੋਟੋ ਲਾਉਣ ਵਾਲੇ ਦਫਤਰਾਂ ਜੋ ਉਹਨਾਂ ਨੇ ਕੀਤਾ ਉਹ ਪੰਜਾਬ ਦੀ ਜਨਤਾ ਨੇ ਤੇ ਪਟਿਆਲੇ ਦੇ ਲੋਕਾਂ ਨੇ ਆਪਦੀਆਂ ਅੱਖਾਂ ਦੇ ਨਾਲ ਵੇਖਿਆ ਉਹ ਸਾਰੀਆਂ ਵੀਡੀਓਜ਼ ਇਸ ਗੱਲ ਦੀਆਂ ਗਵਾਹ ਨੇ ਜਿਨ੍ਹਾਂ ਵੀਡੀਓਜ਼ ਦੇ ਵਿੱਚ ਇਹਨਾਂ ਦੀ ਪੁਲਿਸ ਤੇ ਗੁੰਡੇ ਕਿਸ ਤਰ੍ਹਾਂ ਸਾਡੀਆਂ ਭੈਣਾਂ ਦੀਆਂ ਫਾਈਲਾਂ ਖੋਖੋ ਕੇ ਭਜ ਰਹੇ ਨੇ ਇਤੋਂ ਤੱਕ ਨਹੀਂ ਬਹੁਤ ਸਾਰੀਆਂ ਐਸੀਆਂ ਗੱਲਾਂ ਹੋਈਆਂ ਜਿਹੜੀਆਂ ਮੈਂ ਕੈਮਰੇ ਤੇ ਅਸੀਂ ਉਹਨਾਂ ਬਾਰੇ ਦੱਸ ਨਹੀਂ ਸਕਦੇ ਕਈਆਂ ਦੇ ਤਾਂ ਹੱਥੋਂ ਪਾਈ ਹੋ ਗਈ ਮੇਰੀਆਂ ਭੈਣਾਂ ਦੇ ਨਾਲ ਜੋ ਬਦਸਲੂਕੀ ਹੋਈ ਹੈ ਉਹ ਕਦੇ ਬੰਦਾ ਭੁੱਲ ਨਹੀਂ ਸਕਦਾ ਔਰ ਮੇਰਾ ਖਿਆਲ ਸੱਚਾ ਚ ਸਾਡੇ ਕਾਗਜ਼ ਜਿਹੜੇ ਆ ਕੇਵਲ 26 ਜਿਹੜੇ ਕਾਗਜ਼ ਦਾਖਲ ਹੋ ਸਕਦੇ ਕਿਹਦਾ ਰਹਿ ਸਰਕਾਰ ਨੂੰ ਪ੍ਰਧਾਨਗੀ ਵਿੱਚ ਗਾਇਆ ਪਿਆ। ਬ੍ਰਾਮਬੀ ਸਾਲ ਨੇ ਫੇਰ ਬੈਠੇ ਚਿੰਤਤ ਸੀ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਅਸੀਂ ਵੀ ਆਪ ਦੇ ਕਮਾਕਾਰਾਂ ਦੇ ਵਿੱਚ ਉੱਤੇ ਪਾਰਲੀਮੈਂਟ ਦੇ ਵਿੱਚ ਵਿਅਸਤ ਸਾਂ। ਲੇਕਿਨ ਕੀ ਐਸਾ ਡਰ ਸਿਤਾਰਿਆ ਸੀ ਸਰਕਾਰ ਨੂੰ ਕਿ ਤਿੰਨ ਸਾਲਾਂ ਦੀ ਸਰਕਾਰ ਨੇ ਜਿੱਥੇ ਦੋ-ਦੋ ਮੰਤਰੀ ਹੋਣ ਤੇ ਫੇਰ ਉਹਨਾਂ ਕੋ ਕਾਰਪੋਰੇਸ਼ਨ ਲੜਨ ਦਾ ਸਾਸ ਨਾ ਉਹਨਾਂ ਕੋਲੇ ਹੋਵੇ ਤੇ ਉਹਨਾਂ ਨੂੰ ਕਾਗਜ਼ ਕੈਂਸਲ ਕਰਨੇ ਪਏ ਹੋਣ ਤੇ ਇਸ ਤਰ੍ਹਾਂ ਦੀ ਬਕਸ ਨੂੰ ਕੀ ਕਰਨੀ ਪਈ ਹੋਵੇ ਕੁੱਤਿਆ ਮਾਰਿਆ ਜ਼ਾਕੀ ਕੀਤੀ ਔਰ ਜੋ ਪੁਲਿਸ ਪ੍ਰਸ਼ਾਸਨ ਨੇ ਕੀਤਾ ਮੈਂ ਉਸੇ ਦੇ ਇੱਕ ਵੀਡੀਓ ਪਾਈ ਸੀ ਲਾਈ ਆ ਨਾਨਕ ਸਾਹਿਬ ਨੇ ਇਹਨਾਂ ਦਾ ਨਾਮ ਤਾਂ ਬਾਬੇ ਨਾਨਕ ਆ ਵੈ ਲੇਕਿਨ ਜਿਸ ਪ੍ਰਕਾਰ ਇਹਨਾਂ ਦਾ ਵਿਯਾਰਿਆ ਪੁਲਿਸ ਪ੍ਰਸ਼ਾਸਨ ਦਾ ਗਹਿਣਾ ਚੰਨ ਤੇ ਮੁਰਗੇ ਦਾ ਉਹਨੂੰ ਕਿਹਾ ਚਲ ਬੇਟਾ ਇਸੇ ਦਾ ਜੇ ਵੀ ਆਉਣ ਵਾਲੇ ਸਮੇਂ ਚੇਤੇ ਰੱਖਿਆ ਜਾਊਗਾ ਕੀ ਦੋ ਆਈਐਸ ਆਈਐਸ ਤੇ ਆਈਪੀਐਸ ਅਫਸਰਾਂ ਨੇ ਕਿਸ ਪ੍ਰਕਾਰ ਲੋਕਤੰਤਰ ਦੀਆਂ ਝੰਡੀਆਂ ਉਡਾਈਆਂ ਜਦੋਂ ਇਹਨਾਂ ਦੇ ਮੋਢੇ ਤੇ ਸ਼ੇਰ ਲੱਗਦਾ ਹੈ ਜਾਇ সংবিধান ਦੀ ਸੌਖਾਂਦੇ ਆ ਉਦੋਂ ਇਹ ਸੌਖਾਂਦੇ ਕਿ ਅਸੀਂ ਸੰਵਿਧਾਨ ਦੀ ਰੱਖਿਆ ਕਰਾਂਗੇ ਲੇਕਿਨ ਚੰਦ ਪੋਲੀਟੀਕਲ ਲੀਡਰਾਂ ਦੇ ਇਸ਼ਾਰਿਆਂ ਤੇ ਚੰਦੋਨਾ ਮਿਲਿਆਂ ਦੇ ਇਸ਼ਾਰਿਆਂ ਤੇ ਜੋ ਇਹਨਾਂ ਨੇ ਜ਼ਾਤੀ ਤੱਕਾ ਕੀਤਾ ਇਹਨੂੰ ਪੰਜਾਬ ਕਦੇ ਭੁੱਲੇਗਾ ਨਹੀਂ ਸੋ ਮੈਂ ਅੱਜ ਦੇ ਇਸ ਪ੍ਰੈਸ ਕਾਨਫਰੰਸ ਦੇ ਰਾਹੀਂ ਗੁੰਗੀ ਬੈਰੀ ਸਰਕਾਰ ਨੂੰ ਇਸ ਗੱਲ ਦੀ ਚੇਤਾਵਨੀ ਵੀ ਦਿੰਦਾ ਕਿ ਇਹੋ ਜੀਆਂ ਹਰਕਤਾਂ ਦੇ ਨਾਲ ਸਾਡੇ ਜਿਹੜੇ ਜੁਝਾਰੂ ਕਾਂਗਰਸ ਦੇ ਵਰਕਰਸ ਹੈ ਬਾੜੇ ਉਹ ਹੋਰ ਮੁੰਨਾਂ ਨੂੰ ਮਜ਼ਬੂਤੀ ਮਿਲੇਗੀ ਔਰ ਪੰਜਾਬ ਦੀ ਜਨਤਾ ਦੇ ਵਿੱਚ ਜਿਹੜਾ ਇੱਕ ਬਦਲਾਵ ਦੇ ਨਾਂ ਤੇ ਇੱਕ ਮੌਕਾ ਕੇਜਰੀਵਾਲ ਸਾਹਿਬ ਦੇ ਨਾਂ ਤੇ ਤੁਸੀਂ ਤੁਹਾਨੂੰ ਪੰਜਾਬ ਦੀ ਭੂਰੀ ਭਾਲੀ ਜਨਤਾ ਨੇ 92 ਸੀਟਾਂ ਦੇ ਕੇ ਫਤਵਾ ਦਿੱਤਾ ਸੀਗਾ ਉਹ ਪੰਜਾਬ ਦੀ ਜਨਤਾ ਵੀ ਤੁਹਾਨੂੰ ਆਉਣ ਵਾਲੇ ਸਮੇਂ ਚੂ ਤੋੜਨਾ ਮੂ ਤੋੜ ਮਾਰ ਜਵਾਬ ਦੇਗੀ ਵੈਸੇ ਤਾਂ ਪਾਰਲੀਮੈਂਟ ਦੀਆਂ ਚੋਣਾਂ ਚ ਜਿਹੜੀਆਂ ਜਨਰਲ ਚੋਣ ਹੋਏ 13 ਵਿੱਚੋਂ ਮੱਕੀ ਭਗਵੰਤ ਮਾਨ ਸਾਹਿਬ ਕਹਿੰਦੇ ਸਨ 130 130 7 ਸੀਟਾਂ ਜਿੱਤ ਕੇ ਪੰਜਾਬ ਦੀ ਜਨਤਾ ਨੇ ਇਹ ਗੱਲ ਦੱਸੀ ਹੈ ਔਰ ਮੋੜ ਰਹੀ ਹੈ ਕਿ ਅਗਲਾ ਜਿਹੜਾ ਸਾਡਾ ਨਿਸ਼ਾਨਾ ਹੈ ਉਹ ਆਮ ਆਦਮੀ ਪਾਰਟੀ ਨੂੰ ਗੱਦੀ ਤੋਂ ਲਾਹਣ ਦਾ ਨਿਸ਼ਾਨਾ ਹੈ ਇਹ ਇੱਕ ਸਨੇਹਾ ਤੇ ਸੰਦੇਸ਼ ਹੈ ਤੇ ਅੱਜ ਇਹਨਾਂ ਨੇ ਉਹ ਗੱਲ ਸਿੱਧ ਕਰਤੀ ਉਸੇ ਬਖਲਾੜ ਚ ਆ ਕੇ ਇਹਨਾਂ ਨੂੰ ਪਤਾ ਸੀ ਕਿ ਕਾਰਪੋਰੇਸ਼ਨ ਐਕਟ ਕਾਂਗਰਸ ਪਾਰਟੀ ਦਾ ਜਿਹੜਾ ਰਾਜ ਬਣੇਗਾ ਔਰ ਕਾਂਗਰਸ ਪਾਰਟੀ ਦਾ ਮੇਅਰ ਬਣੇਗਾ ਇਸ ਕਰਕੇ ਇਹਨਾਂ ਨੇ ਆ ਸਾਰੀ ਬੱਤ ਸਲੂਕੀ ਤੇ ਸਾਰੀ ਜਿਹੜੀ ਹਰਕਤ ਕੀਤੀ ਏ ਉਹ ਉਸ ਮੁਖਲਾੜਚ ਕੀਤੀ ਏ ਸੋ ਮੈਂ ਆਦੇ ਵਰਕਰ ਸਾਥੀਆਂ ਨੂੰ ਸਾਡੇ ਜ਼ਿਲ੍ਹੇ ਦੇ ਪ੍ਰਧਾਨਾਂ ਨੂੰ ਅੱਜ ਵੀ ਪ੍ਰਤਾਪ ਸਿੰਘ ਬਾਜਵਾ ਤੇ ਮੋਹਿਤ ਮਹਿੰਦਰਾ ਸਾਹਿਬ ਅੱਜ ਵਾਂ ਸਾਡੇ ਇਥੇ ਹੁੰਨਾ ਸੀ ਫਿਰ ਉਹ ਥੋੜੇ ਹੋਰ ਲੇਟ ਹੁੰਦੇ ਸੀ ਕਿਉਂਕਿ ਇਲੈਕਸ਼ਨ ਕਮਿਸ਼ਨ ਉਹਨਾਂ ਨੂੰ ਲੇਟ ਮਿਲਿਆ ਅੱਜ ਇਸ ਤੋਂ ਬਾਅਦ ਇਲੈਕਸ਼ਨ ਕਮਿਸ਼ਨ ਤੋਂ ਮਿਲ ਕੇ ਫਿਰ ਮੇਰਾ ਖਿਆਲ ਸਾਰੀਆਂ ਪਟੀਸ਼ਨਸ ਐਸੀ ਹਾਈ ਕੋਰਟ ਤੇ ਸੁਪਰੀਮ ਕੋਰਟ ਤੱਕ ਇਹਦੀ ਲੜਾਈ ਲੜਾਂ ਉਹ ਜਿਹੜਾ ਸਾਰਾ ਗਾਂਧੀ ਸਾਹਿਬ ਨੇ ਵੀ ਸੁਪਰੀਮ ਕੋਰਟ ਦੇ ਵਿੱਚ ਸੰਪਰਕ ਕੀਤਾ ਔਰ ਫਿਰ ਇਥੋਂ ਅਸੀਂ ਸਾਰੇ ਜਾਣੇ ਅਗਰ ਸਾਨੂੰ ਇਹਦੀ ਆਵਾਜ਼ ਚੁੱਕਣ ਦਾ ਮੌਕਾ ਮਿਲਿਆ ਜ਼ਰੂਰ ਅਸੀਂ ਲੋਕਤੰਤਰ ਦੀ ਆਵਾਜ਼ ਪੇਸ਼ ਨਹੀਂ ਲੋਕ ਸਭਾ ਦੇ ਵਿੱਚ ਕਿਉਂਕਿ ਉੱਥੇ ਉੱਥੇ ਡਰਾਪ ਜਾਂਦਾ ਕੁਐਸਚਨ ਆਰਡਾ ਤੇ ਜਿਹੜਾ ਥੋੜਾ ਜ਼ੀਰੋ ਆਰ ਹੁੰਦਾ ਇਹ ਉਹ ਸਮਾਂ ਮਿਲਿਆ ਤਾਂ ਜ਼ਰੂਰ ਅਸੀਂ ਉੱਥੇ ਵੀ ਗੱਲ ਰੱਖਾਂਗੇ ਲੇਕਿਨ ਲੇਕਿਨ ਇਹਦੇ ਨਾਲ-ਨਾਲ ਸਾਡੀ ਡਿਮਾਂਡ ਹੈ ਇਹਦੇ ਨਾਲ-ਨਾਲ ਮੈਂ ਆਪਦੇ ਵਰਕਰਾਂ ਨੂੰ ਇਹ ਕਹਿਣਾ ਚਾਹਣਾ ਹੈ ਕਿ ਤਖੜੇ ਰਹੋ ਸਾਡੇ ਉਸ ਜ਼ਦਾਰੂ ਸਾਥੀਆਂ ਨੂੰ ਸਾਡੇ ਕਾਉਂਸਲਰ ਸਾਡੀਆਂ ਭੈਣਾਂ ਜਿਹੜੀਆਂ ਚੋਣਾਂ ਲੜਨ ਜਾ ਰਹੀਆਂ ਸਨ ਕਾਫੀ ਉਹਨਾਂ ਦੇ ਨਾਲ ਹੈ ਕਿਸੇ ਗੱਲ ਤੋਂ ਅਸੀਂ ਪਿੱਛੇ ਨਹੀਂ ਆਏ ਇਹ ਠੀਕ ਹੈ ਕਿਉਂਕਿ ਪਾਰਲੀਮੈਂਟ ਲੱਗੀ ਹੋਣ ਦੇ ਕਾਰਨ ਅਸੀਂ ਥੋੜਾ ਇਹਦੇ ਵਿੱਚ ਡੇਰੀ ਹੋਈ ਇੱਕ ਅੱਧਾ ਦਿਨ ਲੇਕਿਨ ਸਾਡਾ ਦਿਲ ਤੇ ਦਿਮਾਗ ਪਟਿਆਲੇ ਦੇ ਵਿੱਚ ਸੀ ਹਮੇਸ਼ਾ ਦੁੱਗਲ ਸਾਹਿਬ ਨਾਲ ਵਿਸ਼ਨੂੰ ਜੀ ਨਾਮ ਮਧਰਾ ਜੀ ਨਾਲ ਇਹ ਨਿਰੰਤਰ ਇਹਨਾਂ ਲੋਕਾਂ ਨਾਲ ਗੱਲਾਂ ਸਾਡੀਆਂ ਹੋ ਰਹੀਆਂ ਸਨ ਜਿਹੜੀ ਸਾਡੀ ਡਿਮਾਂਡ ਹੈ ਕਮਾਂਡ ਇਹ ਹੈ ਕਿ ਅਸੀਂ ਇਹ ਚਾਹਨੇ ਕਿ ਹਾਈ ਕੋਰਟ ਜਾਂ ਸੁਪਰੀਮ ਕੋਰਟ ਇਹਦੇ ਚ ਕੌਗਨੀਸ਼ੈਂਸ ਲਵੇ ਤੇ ਸਾਡੇ ਸਿਰੇ ਜਿਹੜੇ ਵੀ ਕਾਗਜ਼ ਸਾਡੇ ਰੱਦ ਕੀਤੇ ਵੇ ਖੋਗੇ ਰਹੇ ਹੈ ਜਿਨ੍ਹਾਂ ਨੇ ਖੋਏ ਹੈ ਉਹਨਾਂ ਦੇ ਕਾਰਵਾਈ ਹੋਵੇ ਤੇ ਨਾਲ ਉਹਨਾਂ ਦੇ ਕਾਗਜ਼ ਬਹਾਲ ਕੀਤੇ ਜਾਣ ਤੇ ਸਾਨੂੰ ਜਨਾਬ ਪ੍ਰਣਾਲੀ ਦੇ ਵਿੱਚ ਹਿੱਸਾ ਲੈਣ ਦਾ ਜਿਹੜਾ ਮੌਕਾ ਦਿੱਤਾ ਜਾਵੇ ਤਾਂ ਜੋ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਪੰਜਾਬ ਦੀ ਜਨਤਾ ਦੇ ਸਾਹਮਣੇ ਹੋਵੇ ਵੀ ਪੰਜਾਬ ਦੇ ਲੋਕ ਤੇ ਪਟਿਆਲੇ ਦੇ ਲੋਕ ਕੀ ਚਾਹਦੇ ਸਰ ਪਟੀਸ਼ਨ ਪਾ ਦਿੱਤੀ ਗਈ ਹੈ ਜਾਂ ਅਜੇ ਪਾਵਾਂਗੇ ਅੱਗੇ ਪਾਵਾਂਗੇ ਪਹਿਲਾ ਜਿਹੜਾ ਪ੍ਰਕਿਰਿਆ ਫਾਲੋ ਕਰ ਰਹੇ ਹਾਂ ਕਿ ਇਲੈਕਸ਼ਨ ਕਮਿਸ਼ਨ ਕੋਲੇ ਪਟੀਸ਼ਨ ਦਾਇਰ ਕਰਨੀ ਪੈਂਦੀ ਹੈ ਬਿਫੋਰ ਗoing ਟੂ ਦਾ ਹਾਈ ਕੋਰਟ ਉਹ ਸਾਰੀ ਅਸੀਂ ਪ੍ਰਕਿਰਿਆ ਦੀ ਲੜਾਈ ਲੜ ਰਹੇ ਹਾਂ ਔਰ ਤੁਹਾਡੇ ਸਾਹਮਣੇ ਜਿੱਥੋਂ ਤੱਕ ਜਾਣਾ ਪਿਆ ਉਹ ਅਸੀਂ ਲੜਾਂਗੇ ਟੋਟਲ ਕਿੰਨੇ ਮੈਂਬਰ ਨੇ ਕਿ ਹਜੇ ਜਿਹੜਿਆਂ ਦੇ ਤੁਹਾਡੇ ਫਾਰਮੇ ਕੋਈ ਵੀ ਨਹੀਂ ਮੇਰਾ ਖਿਆਲ ਦੁੱਗਲ ਸਾਹਿਬ ਕੋਲੇ 34 ਬੰਦਿਆਂ ਦੇ ਸਾਡੇ ਮਤਲਬ ਕਰਤੇ ਵਿੱਚੋਂ 26 ਹੀ ਰਹਿ ਗਏ 34 ਮਤਲਬ ਕਿ ਉਡਾ ਦਿੱਤੇ ਗਏ ਸਰ ਪਰਮਿਸ਼ਨ ਨਹੀਂ ਹੋਰ ਵੀ ਲੋਕ ਚਾਹੁੰਦੇ ਨਾਟ ਓਨਲੀ ਸਾਡੇ ਹੀ ਮੇਰੇ ਖਿਆਲ ਨਾਲ ਹੋਰ ਵੀ ਵਿਚਾਰੇ ਜਿਹੜੇ ਕੋਈ ਇੰਡੀਪੈਂਡੈਂਟ ਚੋਣਾਂ ਲੜਨਾ ਚਾਹੁੰਦਾ ਸੀ ਕਿਤੇ ਕੋਈ ਹੋਰ ਉਹਨਾਂ ਦੇ ਵੀ ਇਸ ਤਰ੍ਹਾਂ ਦੇ ਕਾਗਜ਼ ਜ ਰੱਦ ਹੋਏ ਸੋ ਸੋ ਸਵਾਲ ਕਰਨਾ ਹੈ ਅੱਤੀ ਵੀ ਕੋਈ ਜੇ ਪੀਜੇ ਦੇ ਜਿਹੜੇ ਸੀਓ تھے ਉਹਨਾਂ ਨੇ ਕਾਰਜ ਕੋਇਨੇ ਉਹ ਗੁੰਡਾਗਰਦੀ ਕਰ ਰਹੇ ਨੇ ਕਿ ਆਮ ਆਦਮੀ ਪਾਰਟੀ ਨੇ ਸਵਾਲ ਕਰਿਆ ਸੀ ਮੰਤਰੀ ਆਮ ਆਦਮੀ ਪਾਰਟੀ ਦੇ ਐਮਐਲਏ ਤੋਂ ਮੰਤਰੀ ਇਹ ਵੀ ਕਹਿ ਰਹੇ ਆ ਵੀ 9 ਵਜੇ ਤੱਕ ਅਗਲਾ ਚੋਣ ਖਤਮ ਹੋ ਜਾਏਗਾ ਉਸ ਦਿਨ ਇਹ ਵੀ ਹਦਾਇਤ ਦਿੱਤੇ ਆ ਹੁਣ ਤੱਕ ਵੀ ਈਵਨ ਕਿ ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬ ਨੂੰ ਵੀ ਧਮਕੀਆਂ ਆਉਂਦੀਆਂ ਉਹ ਕਹਿੰਦੇ ਵੀ ਪਤਾ ਨਹੀਂ ਕੀ ਹੋਏਗਾ ਤੁਹਾਡੇ ਨਾਲ ਉਹਨਾਂ ਦੇ ਬੇਟੇ ਨੂੰ ਇਨਡਾਇਰੈਕਟਲੀ ਟੈਲੀਫੋਨ ਦਿੱਤੇ ਜਾ ਰਹੇ ਆ ਤੁਹਾਡੇ ਦੇ ਪਰਚਾ ਪਾ ਦਿੱਤਾ ਜਾਏਗਾ ਤੋਡੇ ਨਾਲ ਧੱਕਾ ਕੀਤਾ ਜਾਏਗਾ ਇਸ ਤਰ੍ਹਾਂ ਦੀਆਂ ਵੀਡੀਓ ਦੇ ਔਰ ਇਸ ਤਰ੍ਹਾਂ ਦੀਆਂ ਧੱਕੀਆਂ ਜਿਹੜੇ ਕੈਂਡੀਡੇਟ ਰਹਿ ਗਏ ਉਹਨਾਂ ਨੂੰ ਵੀ ਮਿਲ ਰਹੀਆਂ ਸੋ ਇਹਰਾ ਖਮਿਆਜਾ ਪ੍ਰਸ਼ਾਸਨ ਨੂੰ ਭੁਗਤਣਾ ਪਏਗਾ ਇਹਰਾ ਖਮਿਆਜਾ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਜ਼ਰੂਰ ਭੁਗਤਣਾ ਪਏਗਾ ਅਸੀਂ ਆਪ ਦੇ ਵਰਕਰਾਂ ਨਾਲ ਚਕਾੰਮਾ ਖੜੇ ਹਾਂ ਉਹ ਮੈਂ ਬੇਨਤੀ ਕਰਾਂਗਾ ਇੱਕ ਬੜੇ ਸਵਾਲ ਬਾਅਦ ਚ ਲੈ ਆ ਲਾਂਗੇ ਜੀ ਸਰ ਬਣੌਰ ਸਨੌਰ ਤੇ ਤੇ ਵੀ ਕਰਦੀਆਂ 41 ਬੋਰਡਾਂ ਤੇ ਇੱਕ ਵੀ ਜਗ੍ਹਾ ਕਾਲੀ ਬੋਰਡ ਦੇ ਕਾਗਜ਼ ਨਹੀਂ ਪੜਦੇ ਨਹੀਂ ਸਾਹਿਬ ਹੈ ਨਹੀਂ ਭਾਜੀ ਮੈਂ ਅੱਜ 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 ਸਮਾਨੇ ਵੀ ਜਾ ਕੇ ਆਇਆ ਖਦੌੜ ਦੀ ਵੀ ਇਹ ਗੱਲ ਹੈ ਸਨੌਰ ਦੀ ਵੀ ਇਹ ਗੱਲ ਹੈ ਜੀਰੇ ਦੀ ਵੀ ਇਹ ਗੱਲ ਹੈ ਮੱਕੂ ਦੀ ਵੀ ਇਹ ਗੱਲ ਹੈ ਧਰਮਪੋਟ ਕਿਸ ਤਰ੍ਹਾਂ ਕਾਕਾ ਲੋ ਕਰਦੀ ਨੂੰ ਫੜ ਕੇ ਖੜੀ ਹੈ ਪੁਲਿਸ ਤੁਸੀਂ ਦੇਖਿਆ ਹੋਣਾ ਇੱਕ ਸੀਟ ਤੇ ਸਮਾਨੇ ਸਾਡੇ ਕਾਗਜ਼ ਸਨ ਕਿਸ ਤਰ੍ਹਾਂ 1.5 ਘੰਟਾ ਜਦੋਂ ਜੈ ਤੋਂ ਬਾਅਦ ਇੱਕ ਤਾਂ ਕਾਗਜ਼ ਲੈ ਕੇ ਭੱਜ ਕੇ ਖੋਰਨ ਨੂੰ ਮੰਦਰ ਹੀ ਪੜਿਆ ਜੀ ਮੰਦਰ ਗੁੱਟੀਆਂ ਸਮੇਤ ਪੁਲਸੜੇ 41 ਨੰਬਰ ਬਾੜ ਦੇ ਅੰਦਰ ਸੋ ਮੇਰੇ ਮੁੰਡੇ ਨੇ ਜੱਕ ਕੇ ਕਹਿੰਦੇ ਬਲਦਕਾਰ ਦਾ ਕੇਸ ਪਾਉਗੇ ਦਫਾਚੋ ਚੱਤਰ ਲਾਗੇ ਜਿਮਾਂਤਰੀ ਹੁੰਦੀ ਮੁੰਡਾ ਮੁਲਾਜ਼ਮ ਦਾ ਸਾਡਾ ਬੜਿੰਗ ਸਾਹਿਬ ਬੜਿੰਗ ਸਾਹਿਬ ਪੁਲਿਸ ਇਨਕੁਆਇਰੀ ਕਰਾਉਂ ਪੀਪੀਆਈ ਤੋਂ ਬੰਗਲਾ ਦੇ ਤੋਂ ਹੀ ਕੰਮ ਆਣਾ ਹੋਣਾ ਸਰ ਸਰ ਪੋਲੀਟਿਕਲ ਪਾਰਟੀਆਂ ਪੁਲਿਸ ਪੁਲਿਸ ਦਾ ਪੋਲੀਟਿਕਲ ਪਾਰਟੀਆਂ ਦੀ ਕਟ ਕਰਦੀ ਆ ਉਹਦਾ ਇਹ ਕਹਿੰਦੇ ਕਿ ਜਿਹੜੀ ਬਲਦਕਾਰ ਵਰਕ ਚੱਲਦੀ ਆ ਰਹੀ ਹੈ ਪਹਿਲਾਂ ਕਾਂਗਰਸ ਨੇ ਫਿਰ ਕਾਲੀ ਦਾਲ ਨੇ ਫਿਰ ਹੁਣ ਆਮ ਆਦਮੀ ਪਾਰਟੀ ਨੇ ਕਹਿੰਦੇ ਅਸੀਂ 31 ਦੇ ਕਬਜਾ ਮੋੜ ਜਿਹੜੀ ਪੁਰਸ ਦੀ ਪੰਕਾਇਰ ਦੇ ਵਿੱਚ ਅਧਿਕਾਰੀ ਕਹਿ ਰਿਹਾ ਕਿ ਪਹਿਲਾਂ ਅਸੀਂ ਉਹਨਾਂ ਦੇ ਹੱਕ ਕੁੱਤੇ ਹੋਣਾ ਸੀ ਉਹਨਾਂ ਦੇ ਹੱਕ ਕੁੱਤੇ ਦੇ। ਦੇਖੋ ਗੱਲ ਇਹ ਹੈ ਚਾਹੇ ਉਹ ਕਾਂਗਰਸ ਕਰਦੀ ਹੋਵੇ ਪਰ ਮੈਂ ਚਾਹੇ ਕੋਈ ਜ਼ਿਹੁਰ ਪਾਰਟੀ ਨੇ ਕੁਝ ਕੀਤਾ ਹੋਵੇ ਉਹਦਾ ਖਮਿਆਜਾ ਤੁਹਾਨੂੰ ਪੁੱਕਦਾ ਪਈ। ਅਸੀਂ ਬਿਲਕੁਲ ਚਾਹੇ ਕਿਸੇ ਕਾਂਗਰਸ ਦੇ ਵਿਅਕਤੀ ਨੇ ਵੀ ਕੁਝ ਕੀਤਾ ਅਸੀਂ ਇਸ ਗੱਲ ਦੇ ਖਿਲਾਫ ਹਾਂ। ਅਸੀਂ ਸੰਵਿਧਾਨ ਦਾ ਪਾਲਣਾ ਕਰਦੇ ਅਸੀਂ ਬਾਬਾ ਸਾਹਿਬ ਅੰਬੇਦਕਰ ਦੇ ਜੋ ਸੰਵਿਧਾਨ ਦੀ ਰਚਨਾ ਕੀਤੀ ਹੈ ਉਹਦੇ ਤੇ ਅਸੀਂ ਪਹਿਰਾ ਦਿੰਦੇ ਹਾਂ ਔਰ ਲੋਕਤੰਤਰ ਦੇ ਵਿੱਚ ਅਸੀਂ ਵਿਸ਼ਵਾਸ ਰੱਖਦੇ ਹਾਂ। ਲੇਕਿਨ ਇਹਦਾ ਮਤਲਬ ਇਹ ਨਹੀਂ ਕਿ ਕਿਸੇ ਇੱਕ ਵਿਅਕਤੀ ਨੇ ਗਲਤੀ ਕੀਤੀ ਹੈ ਤਾਂ ਦੂਜਾ ਡਬਲ ਕਰੇ ਅੱਜ ਇਹ ਗੱਲ ਕਹਿੰਦੀ 21 ਦੀਆਂ 31 ਮੂੜੀਆਂ ਮੈਨੂੰ ਲੱਗਦਾ ਇਹ ਵੀ ਸ਼ਰਮਸ਼ਾਰ ਗੱਲ ਹੈ ਤੁਹਾਨੂੰ ਫਿਰ ਬਾਬਾ ਸਾਹਿਬ ਉਮੀਦ ਕਰਦੀ ਤੇ ਭਗਤ ਸਿੰਘ ਦੀ ਫੋਟੋ ਵੀ ਦਫ਼ਤਰਾਂ ਚੋਂ ਲਾ ਦੇਣੀ ਚਾਹੀਦੀ ਹੈ ਸੋ ਇਹਨਾਂ ਨੇ ਪਰ ਸਾਰੇ ਰਿਕਾਰਡ ਤੋੜ ਦਿੱਤੇਗੇ ਚਾਹੇ ਉਹ ਕਾਲੀਆਂ ਦੇ ਸਨ ਚਾਹੇ ਉਹ ਕਾਂਗਰਸੀਆਂ ਦੇ ਸਨ ਇਹਨਾਂ ਨੇ ਕੋਈ ਰਿਕਾਰਡ ਨਹੀਂ ਛੱਡਿਆ ਸਾਰੇ ਰਿਕਾਰਡ ਇਹਨਾਂ ਨੇ ਤੋੜੇ ਔਰ ਦੁਬਾਰਾ ਫੇਰ ਮੈਂ ਕਹਿਣਾ ਚਾਹੁੰਦਾ ਕੀ ਪੁਲਿਸ ਦੀ ਭੂਮਿਕਾ ਇਹਰੇ ਇਹਰੇ ਵਿੱਚ ਇਹ ਸਵਾਲਿਆ ਉਹਦੇ ਤੇ ਸਵਾਲ ਲੱਗਦਾ ਹੈ ਪਰ ਜਰੂਰ ਆਉਣ ਵਾਲੇ ਸਮੇਂ ਦੇ ਵਿੱਚ ਇਸ ਗੱਲ ਦਾ ਨਪਟਾਰਾ ਕਰਾਂਗੇ ਜਿਹੜੇ ਅਫਸਰ ਜਿਹੜੇ ਥੱਲੇ ਇਹ ਕੰਮ ਕਰਦੇ ਐ ਚਾਹੇ ਉਹ ਇੰਦਰ ਜਾ ਕੇ ਕਰਦੇ ਐ ਚਾਹੇ ਦੂਜੀਆਂ ਪਾਰਟੀਆਂ ਚ ਕਰਦੇ ਐ ਇਹਨਾਂ ਲੋਕਾਂ ਤੇ ਨਜ਼ਰ ਬਣਾ ਕੇ ਇਹਨਾਂ ਲੋਕਾਂ ਦੇ ਖਿਲਾਫ ਇਹਨਾਂ ਅਫਸਰਾਂ ਦੇ ਖਿਲਾਫ ਜਰੂਰ ਜਿਹੜੀਆਂ ਵੀ ਸਰਕਾਰ ਅਗਲੀ ਆਵੇ ਉਹਦੇ ਤੇ ਕਦਮ ਚੁੱਕਨੇ ਚਾਹੀਦੇ ਆ ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ ਕਾਂ ਜੋ ਕਿਸੇ ਦੀ ਵੀ ਸਰਕਾਰ ਆਵੇ ਇਹੋ ਜੇ ਲੋਕ ਇਹ ਨਾ ਕਹਿ ਸਕਣ ਵੀ ਮੈਂ ਲਿਆਉ ਜੀ ਤੁਹਾਡੇ ਕਾਗਜ਼ ਕੈਂਸਲ ਕਰਾ ਦਿਆਂ ਮੈਂ ਆ ਕਰ ਦਿੰਦਾ ਉਹ ਇੱਧਰ ਲਾ ਕੇ ਇੱਧਰ ਕਰ ਦੇ ਇੱਧਰ ਲਾ ਕੇ ਇੱਧਰ ਕਰ ਦੇ ਸੋ ਕਿਸੇ ਨੂੰ ਘਬਰਾਉਂਦੀ ਲੋੜ ਨਹੀਂ ਅਸੀਂ ਆਪ ਦੇ ਸਾਰੇ ਸਾਥੀਆਂ ਦੀ ਲੜਾਈ ਲੜਾਂਗੇ ਤੇ ਲੜਦੇ ਰਵਾਂਗੇ ਹੁਣ ਮੈਂ ਬੇਨਤੀ ਕਰਾਂਗਾ ਗਾਂਧੀ ਸਾਹਿਬ ਨੂੰ ਕਿ ਉਹ ਵੀ ਤੁਹਾਨੂੰ ਇੱਥੇ ਮੇਰਾ ਖਾਲ ਚੁਣੇ ਹੀ ਜਾਣ ਚੁੱਕੇ ਹਾਂ ਇਹਦਾ ਮਤਲਬ ਕਿ ਉਹ ਅਨਪੂਰਜ 13 ਲੋਕ ਚੁਣ ਲਏਗੇ ਮੇਰਾ ਮਤਲਬ ਉਹਨਾਂ ਦੇ ਮਨ ਚ ਸੀ ਉਹ 13 ਤਾਂ ਅਸੀਂ ਅਨਪੂਰਜ ਚੁਣਾਈਏ ਦੂਜੇ ਅਸੀਂ ਦੇਖਣਾ ਕਿ ਕਿੰਨਾ ਜਿੱਤਨੇ ਜਿਸ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ ਕਿ 2 ਵਜੇ ਤੋਂ ਬਾਅਦ ਥੋੜਾ ਪਤਾ ਲੱਗੇਗਾ ਕਿ ਕੀ ਕਰਦੇ ਅਸੀਂ ਇਦਾਂ ਹੀ ਇਹਨਾਂ ਨੇ ਆਪਣੀ ਸਰ 7 ਦੇ ਵਿੱਚ ਕੀਤਾ ਸਾਡੇ 12 13 ਨੰਬਰ ਦੇ ਤਾਲੂਕਾ ਦੇ ਦਿੱਤੇਗੇ ਜਿੱਥੇ ਇਹਨਾਂ ਨੂੰ ਕੋਈ ਖਤਰਾ ਲੱਗਦਾ ਸੀ ਉਹ ਅਨਪੂਰਜ ਕਰਾ ਦਿੱਤੇ ਸੋ 100% ਇਹ ਤਾਂ ਮਨਚੋਂ ਉਹਨਾਂ ਦੇ ਹੈਗੀ ਹੈ ਗੱਲ ਕਿ ਜਿਹੜੀ ਜਨਤਾ ਹੈ ਉਹ ਸਾਡੇ ਚੋਂ ਅੱਖ ਤੇ ਥੱਕ ਚੁੱਕੀ ਹੈ ਪਰ ਬਰਨਾਲਾ ਦੀ ਜਿੰਮੀ ਚੋਰ ਨੇ ਵੀ ਇਸ ਗੱਲ ਤੇ ਮੋਹਰ ਲਾਈ ਹੈ ਕਿਉਂਕਿ ਬਰਨਾਲਾ ਉਹਨਾਂ ਦਾ ਗੜ ਹੈ ਸੰਗਰੂਰ ਉਹਨਾਂ ਦਾ ਗੜ ਹੈ ਸੋ ਮੇਰੇ ਕਹਿਣ ਦਾ ਮਤਲਬ ਇਹ ਉਹਨਾਂ ਦੇ ਮਨ ਚ ਇਹ ਗੱਲ ਜੈਨ ਚ ਹੈਗੀ ਹੈ ਇਸੇ ਕਰਕੇ ਤਾਂ ਪੌਣੇ 2 ਸਾਲ ਉਹਨਾਂ ਦੇ ਕਾਰਪੋਰੇਸ਼ਨ ਦੀਆਂ ਚੋਣਾਂ ਹੀ ਵੇਟ ਕਰਾ ਦਿੱਤੀਆਂ ਲੁਧਿਆਣਾ ਦੀ ਜਿਹੜੀ ਕਾਰਪੋਰੇਸ਼ਨ ਦੀ ਚੋਣ ਹੋ ਰਹੀ ਹੈ ਪੌਣੇ 2 ਸਾਲ ਬਾਅਦ ਹੋ ਰਹੀ ਹੈ ਐਡਮਿਨਿਸਟ੍ਰੇਟਰ ਲੱਗਿਆ ਰਿਹਾ ਕਿਉਂਕਿ ਇਹ ਵੀ ਹਾਈ ਕੋਰਟ ਨੇ ਇਹਦੇ ਵਿੱਚ ਕੰਪਲੀਟੈਂਸ ਲਿਆ ਕੀ ਚੋਣ ਕਰਾਈ ਜਾਣ ਔਰ ਵੀ ਤੋਂ ਪਹਿਲਾਂ ਪਹਿਲਾਂ ਤੁਸੀਂ ਇਹ ਪੂਰਕ ਕਰੋ ਆਪ ਦੀ ਚੋਣ ਪ੍ਰਣਾਲੀ ਅਦਰਵਾਈਜ਼ ਇਹ ਚੋਣ ਕਰਨ ਚ ਇੰਟਰਸਟਿਡ ਹੀ ਨਹੀਂ ਸੀ ਇਹ ਵੀ ਪੰਚਾਇਤਾਂ ਦੇ ਚੋਣ ਹੋਏ ਜੋ ਕਹਿੰਦਾ ਮਤਲਬ ਕਿਤੇ ਨਾ ਕਿਤੇ ਮਗਰਲੇ ਪਾਸੇ ਦਿਮਾਗ ਦੇ ਡਰ ਸਤਾ ਰਿਹਾ ਹੈ ਕਿ ਜਨਤਾ ਸਾਡੇ ਤੋਂ ਖਫਾ ਹੈ ਜਨਤਾ ਨਾਲ ਮੇਸ਼ ਮਾਰ ਵਾਦੇ ਕੀਤੇ ਸਨ ਜਨਤਾ ਨਾਲ ਇੱਕ ਨਵੇਂ ਪੰਜਾਬ ਦੀ ਗੱਲ ਕੀਤੀ ਸੀ ਬਦਲਾਵ ਦੀ ਗੱਲ ਕੀਤੀ ਸੀ ਔਰ ਬਾਬਾ ਸਾਹਿਬ ਅੰਬੇਦਕਰ ਤੇ ਭਗਤ ਸਿੰਘ ਦੀ ਸੌਸਤੇ ਪਹਿਰਾ ਦੇਣ ਦੀ ਗੱਲ ਕੀਤੀ ਸੀ ਉਹ ਸਾਰੀਆਂ ਜਿਹੜੀਆਂ ਗੱਲਾਂ ਤੇ ਜਿਹੜੀ ਹੈ ਪੰਜਾਬ ਸਰਕਾਰ ਨਾਕਾਮ ਰਹੀ ਹੈ ਉਹ ਸੋ ਇਸ ਕਰਕੇ ਪ੍ਰਿੰਸ ਸ਼ਰਾਰਤ ਦੇ ਕ੍ਰਿਕਟ ਸਮੂਹਨ ਵਿਵਸਥਾ ਨੂੰ ਕਿਵੇਂ ਦੇਖ ਰਹੇ ਹੋ ਕਿਉਂਕਿ ਜਿਵੇਂ ਤੁਹਾਡੇ ਨੁਮਾਇंदे ਨੇ ਕਈ ਵਾਰ ਇਹ ਵੀ ਕਹਿ ਰਹੇ ਕਿ ਸਭ ਐਕਸਟਰਾ ਨਹੀਂ ਤਾਂ ਵੀ ਆ ਰਹੀ ਹੈ ਦੂਸਰੇ ਪਾਸੇ ਅੱਜ ਕੈਨੇਡਾ ਨੇ ਇੱਕ ਰਿਪੋਰਟ ਸਾਂਝੀ ਕੀਤੀ ਤੁਸੀਂ ਵੀ ਕਮੈਂਟ ਕਰਦੇ ਹੋ ਕਿ ਆ ਪੰਜ ਜਿਹੜੇ ਹਮਲੇ ਨੇ ਉਹ ਪੂਸਪਾਣੇ ਦੇ ਉੱਪਰ ਹੋ ਚੁੱਕੇ ਨੇ ਅੱਜ ਐਨਆਈ ਨੇ ਰਿਪੋਰਟ ਸਾਂਝੀ ਕੀਤੀ ਹੈ ਕਿ ਪੰਜਾਬ ਦੇ ਗ੍ਰਹਿ ਮੰਤਰੀ ਨੇ ਅੱਜ ਤੋਂ ਜਿਹਨੂੰ ਗੁਜਰਾਧੀਆਂ ਛੋੜਾ ਹੋ ਰਹੀਆਂ ਸਨ ਉਸ ਵੇਲੇ ਕਹਿ ਦਿੱਤੀ ਕਿ ਪੰਜਾਬ ਦੇ ਵਿੱਚ ਹਾਲਾਤ ਠੀਕ ਨਹੀਂ ਹੈ ਦੇਸ਼ ਦੇ ਗ੍ਰਹਿ ਮੰਤਰੀ ਨੇ ਲੇਕਿਨ ਦੇਸ਼ ਦੇ ਗ੍ਰਹਿ ਮੰਤਰੀ ਨੇ ਪੂਰੇ ਬਾਰੇ ਕੀ ਕੀਤਾ ਕਿਸੇ ਨੂੰ ਨਹੀਂ ਪਤਾ। ਔਰ 50 ਕਿਲੋਮੀਟਰ ਏਰੀਆ ਬੀਐਸਐਫ ਦਾ ਵਧਾ ਦਿੱਤਾ ਗਿਆ 50 ਕਿਲੋਮੀਟਰ। ਮੇਰਾ ਤਾਂ 250 ਕਿਲੋਮੀਟਰ ਦਾ ਸਾਰਾ ਪੰਜਾਬ ਖਤਮ ਹੋ ਜਾਂਦਾ। ਐਨਆਈਏ ਦਾ ਰੇਕ ਕਰਦਾ ਔਰ ਐਨਆਈਏ ਦਾ ਕੁਝ ਕਹਿਣਾ। ਇਹ ਲੋਗ ਹੋਣ ਚਿੰਤਾ ਦਾ ਵਿਸ਼ਾ ਹੈ ਕਿ ਪੰਜਾਬ ਦੇ ਅੰਦਰ ਕੀ ਹੋ ਰਿਹਾ। ਕਿਸ ਪ੍ਰਕਾਰ ਦੇ ਪੰਜਾਬ ਦੇ ਹਾਲਾਤ ਬਣਦੇ ਜਾ ਰਹੇ ਨੇ। ਔਰ ਬਿਲਕੁਲ ਇਸ ਦਾ ਕੋਈ ਦੌਰ ਹੈ ਨਹੀਂ ਬਹੁਤ ਸਾਰੇ ਲੀਡਰਾਂ ਨੂੰ ਬਹੁਤ ਸਾਰੇ ਚੰਗੇ ਲੋਕਾਂ ਨੂੰ ਗੈਂਗਸਟਰਾਂਆਂ ਸ਼ਰੀਆਮ ਧਮਕੀਆਂ ਆ ਰਹੀ ਉੱਥੋਂ ਕਿਥੋਂ ਤੱਕ ਤੈਹੀ ਹੋ ਗਿਆ ਕਿ ਹੁਣ ਜਿਹੜੇ ਨਾਮੀ ਗੈਂਗਸਟਰ ਨੇ ਉਹ ਚੋਣਾਂ ਪ੍ਰਣਾਲੀ ਦੇ ਵਿੱਚ ਵੀ ਹਿੱਸਾ ਲੈਣ ਲੱਗ ਪਏ ਉਹ ਆਲਗ-ਆਲਗ ਸਰਪੰਚਾਂ ਨੂੰ ਪੰਚਾਂ ਨੂੰ ਲੋਕਾਂ ਨੂੰ ਫੋਨ ਕਰਕੇ ਧਮਕਾਉਂਦੇ ਨੇ ਜਿੱਥੋਂ-ਜਿੱਥੋਂ ਵੀ ਉਹਨਾਂ ਨਾਲ ਸੰਬੰਧ ਹੈਗਾ ਔਰ ਹਰ ਵਿਅਕਤੀ ਦੇ ਮਨ ਦੇ ਵਿੱਚ ਡਰ ਅਤੇ ਸਹਿਮ ਦਾ ਮਾਹੌਲ ਹੈਗਾ ਜੇ ਸਿੰਦੂੂਸੇ ਵਾਲੇ ਆ ਗਏ ਪਰਿਵਾਰ ਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ ਪਰ ਤੁਹਾਨੂੰ ਮੈਂ ਦੱਸ ਦਿਆਂ ਕਿ ਜਿਹੜੀਆਂ ਇੰਟਰਵਿਊਜ਼ ਹੋਈਆਂ ਉਹਦੇ ਵਿੱਚ ਪੁਲਿਸ ਆਪ ਹੀ ਇਨਵੋਲਡ ਸੀਗੀ ਇਹ ਪੁਲਿਸ ਨੇ ਮੰਨਿਆ ਤੇ 6 ਮਹੀਨਿਆਂ ਬਾਅਦ ਇਹ ਖਬਰ ਆਈ ਕਿ 6 ਮਹੀਨਿਆਂ ਬਾਅਦ ਇਹਨਾਂ ਨੂੰ ਪਤਾ ਲੱਗਿਆ ਵਾਰੀ-ਵਾਰੀ ਹਾਈ ਕੋਰਟ ਨੇ ਉਹ ਲੜਾਈ ਲੜੀ ਔਰ ਅਸੀਂ ਵਿਧਾਨ ਸਭਾ ਚ ਲੜਾਈ ਲੜੀ ਕਿ ਇਹ ਇੰਟਰਵਿਊ ਕਿਨੇ ਕਰਾਈਏ ਰੀਪੜਤਾਰ ਕਰੋ ਸਿੱਟ ਬਣੀ ਫਿਰ 6 ਮਹੀਨਿਆਂ ਬਾਅਦ ਪੁਲਿਸ ਨੇ ਪਤਾ ਕੀਤਾ ਵੀ ਆ ਕੰਮ ਸੀ ਦੇ ਹਲੇ ਤੱਕ ਤਾਂ ਉਹਨਾਂ ਉਹਨਾਂ ਲੋਕਾਂ ਦੀ ਵੀ ਕਾਰਵਾਈ ਕਰ ਸਕੇ ਜਿਨ੍ਹਾਂ ਲੋਕਾਂ ਨੇ ਇਹ ਸਾਰਾ ਰੂਪਰੇਖਾ ਦਿੱਤੀ ਤਾਂ ਆਮ ਬੰਦਾ ਇਨਸਾਫ ਕੀ ਲੈ ਸਕਦਾ اور ਲਾ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ ਇਹਦੇ ਵਿੱਚ ਦੋਨੇ ਸਰਕਾਰਾਂ ਜ਼ਿੰਮੇਦਾਰ ਹੈ ਮੈਂ ਤੁਹਾਨੂੰ ਦੱਸਾਂ ਇਹ ਗਰੀਬ ਲੋਕਾਂ ਨੂੰ ਤਾਂ ਇਹ ਲੱਗਦਾ ਕਿ ਏਜੰਸੀਆਂ ਦਾ ਬੜਾ ਵੱਡਾ ਯੋਗਦਾਨ ਹੈ ਹੁਣ ਸਾਨੂੰ ਤਾਂ ਇਸ ਗੱਲ ਬਾਰੇ ਜਾਣਕਾਰੀ ਨਹੀਂ ਪਰ ਇਹ ਲੋਕਾਂ ਦੀ ਪਰਸਪੈਕਸ਼ਨ ਤੇ ਵਿਚਾਰ ਕਰਾ ਹੈਗੀ ਆ ਕਿ ਏਜੰਸੀਆਂ ਵੀ ਚੌਂਦੀਆਂ ਨੇ ਪੰਜਾਬ ਦਾ ਮਾਹੌਲ ਜਿਹੜਾ ਹੈ ਉਹ ਖਰਾਬ ਹੋਵੇ, ਵਿਗੜੇ ਤੇ ਸਾਨੂੰ ਇੱਥੋਂ ਫਿਰ ਕੋਈ ਦਾ ਕੋਈ ਫਾਇਦਾ। ਅੱਜ ਇੱਕ ਤਰਨਤਾਰਨ ਦੇ ਵਿੱਚ ਨੌਜਵਾਨ ਸਰਪੰਚ ਸੀਗਾ। ਉਸ ਨੂੰ ਮੌਤੇ ਘਾਟਦਾ। ਲੱਗੇ ਕਿ ਚਿੱਟੇ ਦੇ ਜਿਹੜੇ ਬਕਾਰੀ ਤੋਂ ਮੋਕੇ ਦਾ ਸਾਡਾ ਬਲਾਕ ਦੇ ਪ੍ਰਧਾਨ ਨਾਲ ਇਹ ਘਟਨਾ ਹੋਈ। ਅੱਜ ਤੱਕ ਨਹੀਂ ਮਿਲਿਆ ਵੀ ਕਿਹਨੇ ਮਾਰਿਆ। ਅੱਜ ਤੱਕ ਨਹੀਂ ਪਤਾ ਚੱਲਿਆ ਕਿ ਮੋਕੇ ਦਾ ਸਾਡਾ ਬਲਾਕ ਪ੍ਰਧਾਨ ਦੇ ਹਾਰੀ ਕੌਣ ਮਾਰ ਗਿਆ। ਤਿੰਨ ਦਿਨ লাশ ਪਈ ਰਹੀ। ਸਾਨੂੰ ਅੱਜ ਤੱਕ ਨਹੀਂ ਸਮਝ ਆ ਰਹੀ। ਕੀ ਹੋ ਕੀ ਰਿਆ ਪੰਜਾਬ ਦੇ ਵਿੱਚ ਤੁਸੀਂ ਸਾਹਮਣੇ ਇੱਥੇ ਅਸੀਂ ਏਜੰਸੀਆਂ ਬੰਦਾ ਫੜਦੀਆਂ ਤੇ ਉਹਨੂੰ ਕੋਈ ਨਾ ਕੋਈ ਮੁੜ ਕੇ ਫਿਰ ਪੰਜਾਬ ਵਾਲਿਆਂ ਤੋਂ ਛੁੱਟ ਜਾਂਦਾ ਫਿਰ ਏਜੰਸੀਆਂ ਉਹਨੂੰ ਦੁਬਾਰੀ ਫੜ ਲੈਂਦੀਆਂ ਸੋ ਕਹਿਣ ਦਾ ਮਤਲਬ ਪੰਜਾਬ ਦੇ ਜਿਹੜੇ ਹਾਲਾਤ ਨੇ ਮਾੜੇ ਨੇ ਨੌਨ ਆਰਡਰ ਦੀ ਸਥਿਤੀ ਬੜੀ ਗੰਭੀਰ ਹੈ ਔਰ ਸਾਨੂੰ ਪੰਜਾਬ ਸਰਕਾਰ ਤੋਂ ਔਰ ਪੰਜਾਬ ਦੀ ਫੌਜ ਤੋਂ ਕਿਸੇ ਪ੍ਰਕਾਰ ਦੀ ਉਮੀਦ ਨਹੀਂ ਹੈ ਜੋ ਆ ਚੌਣ ਅਮਲ ਜੋ ਵੇਗਨ ਪਾਇਆ ਹੈਗਾ ਜੋ ਇਹਦਾ ਬਲਾਤਕਾਰ ਕੀਤਾ ਗਿਆ ਰੇਪ ਕੀਤਾ ਗਿਆ ਦਾ ਵੈਰੀ ਪ੍ਰੋਸੈਸ ਇਟਸੈਲਫ ਇਦੇ ਬਾਅਦ ਚੋਣਾ ਹੋਣ ਦਾ ਕੋਈ ਬਹੁਤਾ ਮਤਲਬ ਰਹਿ ਨਹੀਂ ਜਾਂਦਾ ਹੈਗਾ ਇਹਨਾਂ ਨੇ ਬਿਲਕੁਲ ਹੀ ਜਿਹੜਾ ਹਾਈਜੈਕ ਕਰ ਲਿਆ ਚੋਣਾਂ ਮੱਲੋਂ ਜਿਹੜਾ ਕਿ ਪੰਜਾਬ ਦੇ ਚੋਣ ਇਤਿਹਾਸ ਵਿੱਚ ਇੰਨੀ ਗੁੰਡਾਗਰਦੀ ਪਹਿਲੀ ਵਾਰ ਦੇਖਣ ਮਿਲਦੀ ਹੈ ਪਹਿਲਾਂ ਹੁੰਦੀਆਂ ਸੀਗਾ ਮੈਂ ਇਸ ਗੱਲ ਤੋਂ انکار ਹੀ ਨਹੀਂ ਹੈਗਾ ਪਹਿਲੇ ਰਾਜਾ ਜੀ ਵੀ ਹੁੰਦੀਆਂ ਸੀਗੀਆਂ ਪਰ ਜੋ ਸਾਰੀਆਂ ਹੱਦਾਵਾਂ ਨਾਲ ਟੱਪ ਕੇ ਜਿਹੜੀ ਗੁੰਡਾਗਰਦੀ ਮੰਤਰੀਆਂ ਦੀ ਮੌਜੂਦਗੀ ਵਿੱਚ ਅੱਜ ਪਿਛਲੇ ਦੋ ਦਿਨਾਂ 'ਚ ਪੰਜਾਬ ਦੇ ਸਾਰੇ ਪੰਜਾਬ 'ਚ ਹੋਈ ਹੈ ਉਹ ਆਪਣੇ ਆਪ ਇੱਕ ਨਵਿਕਲੀ ਮਸਾਲ ਹੈਗੀ ਹੈ ਜਿਸ ਦਾ ਕੋਈ ਸਾਨੀ ਨਹੀਂ ਕਿਆਸ ਵਿੱਚ ਸੋ ਇਹਨਾਂ ਨੇ ਜਿਹੜੀ ਸਰਕਾਰ ਪਾਰਦਰਸ਼ਤਾ ਦੀ ਗੱਲ ਕਰਦੀ ਸੀ ਜਿਹੜੀ ਸਰਕਾਰ ਸੁਗਰਾਜ ਦੀ ਗੱਲ ਕਰਦੀ ਸੀ ਜਿਹੜੀ ਸਰਕਾਰ ਮਾਨਤਾ ਰਾਜਨੀਤੀ ਦੀ ਗੱਲ ਕਰਦੀ ਸੀ ਉਸ ਨੇ ਜੋ ਗੁੰਡਾਗਰਦੀ ਔਰ ਉਹ ਜਿਹੜਾ ਪ੍ਰਸ਼ਾਸਨ ਇਹਨੇ ਸੰਵਿਧਾਨ ਦੀ ਸੌ ਖਾਦੀ ਹੁੰਦੀ ਹੈ ਜਦੋਂ ਇਹ ਅਕੈਡਮੀ ਚੋਂ ਪਾਸ ਆਉਂਦੇ ਹੈ ਤਾਂ ਇਹ ਭਾਰਤੀ ਸੰਵਿਧਾਨ ਦੀ ਸੌ ਖਾਦੇ ਆ ਨਾ ਕਿ ਇੱਕ ਜਾਂ ਦੂਜੀ ਪਾਰਟੀ ਦੀ ਸੌ ਖਾਦੇ ਆ ਸੋ ਜੋ ਰੋਲ ਇੱਥੋਂ ਦੇ ਐਸਐਸਪੀ ਨੇ ਜੋ ਰੋਲ ਇੱਥੋਂ ਦੀ ਡੀਸੀ ਨੇ ਜੋ ਰੋਲ ਮੁੱਚੇ ਪੁਲਿਸ ਤੇ ਸਿਵਲ ਪ੍ਰਸ਼ਾਸਨ ਨੇ ਭਾਇਆ ਹੈਗਾ ਉਹ ਸ਼ਰਮ ਨਾ ਆਏਗਾ ਉਹ ਸੁਲਤਾਨਾ ਧੋਖਾ ਆਏਗਾ ਇਹਨਾਂ ਦੀ ਆਪਣੀ ਆਤਮਾ ਨਾਲ ਧੋਖਾ ਆਪਣੀ ਕਸਵਨਾ ਧੋਖਾ ਆਏਗਾ ਔਰ ਦੁਸ਼ਮਣ ਔਰ ਜੇ ਲੋਕਾਂ ਦੇ ਜਮਹੂਰੀਅਤ ਦਾ ਕਤਲ ਕੀਤਾ ਉਹਦੇ ਘਟਾਰੇ ਵਿੱਚ ਇਹ ਦੋਨੋਂ ਇਹ ਸ੍ਰੇਸ਼ਟ ਆਪਸ਼ਨ ਹੈ ਉਹ ਵੀ ਖੱਡ ਗਏ ਉਹਨਾਂ ਨੂੰ ਵੀ ਮਾਫ ਨਹੀਂ ਕੀਤਾ ਜਾਊਗਾ ਜਦੋਂ ਵੀ ਕੋ ਸਰਕਾਰ ਸੱਤਾ ਬਦਲੀ ਹੋਈ ਤਾਂ ਲਾਜ਼ਮੀ ਤੌਰ ਤੇ ਇਹਨਾਂ ਦਾ ਨੋਟਸ ਲਿਆ ਜਾਊਗਾ ਔਰ ਜਿਹੇ ਜੋ ਪ੍ਰਸ਼ਾਸਨਿਕ ਅਧਿਕਾਰੀ ਨੇ ਇਹਨਾਂ ਨੂੰ ਉਹਨਾਂ ਦੀ ਬਾਨੀ ਸਦਾ ਜਰੂਰ ਪਿਲੋਗੀ ਜੋ ਨੰਗਾ ਚਨਾਤ ਜੋ ਸਾਰੇ ਪੰਜਾਬ ਸੈਂਕੜੇ ਵੀਡੀਓ ਪਟਾਰੇ ਦੇ ੱੱਕੇ ਦੀਆਂ ਮੋਗੇ ਦੇ ੱੱਕੇ ਦੀਆਂ ਤੇ ਹੋਰ ਅਲੱਗ-ਅਲੱਗ ਥਾਵਾਂ ਦੇ ੱੱਕੇ ਦੀਆਂ ਕੰਮਰੀਆਂ ਆ ਗਈਆਂ ਉਹਦੇ ਖਿਲਾਫ ਅਸੀਂ ਸਾਰੇ ਹਿੰਦੁਸਤਾਨ ਦੇ ਸਾਰੇ ਪ੍ਰਚਾਰ ਲੈ ਕੇ ਜਾਵਾਂਗੇ ਔਰ ਅਸੀਂ ਕਾਨੂੰਨੀ ਪ੍ਰਕਿਰਿਆ ਅਮਲ ਅਪਣਾਇਆ ਹੈਗਾ ਹਾਈ ਕੋਰਟ گئے ਹੈਗੇ ਉਹਨੇ ਕਿਹਾ ਪੰਜਾਬ ਦੇ ਗੌਰਮ ਕਮਿਸ਼ਨੋਂ ਮਿਲੋ ਆ ਸਵੇਰੇ ਬਾਜਵਾ ਸਾਹਿਬ ਦੀ ਅਗਵਾਈ ਚ ਬਹੁਤ ਮਿਲਣਾ ਹੁਣੀ ਸਾਰੇ ਇਕੱਠੇ-ਉੱਥੇ ਮਿਲੇ ਆ ਸਾਰੇ ਜਿਹੜੇ ਜਿੰਨੇ ਸਾਡੇ ਮੈਂਬਰ ਸਹਿਬਾਨ ਨੇ ਕਾਗਜ਼ ਫਾਈਲ ਨਹੀਂ ਕਰ ਦਿੱਤੇ ਗਏ ਉਹਨਾਂ ਸਾਰੇ ਮੁਖਤਿਆਰ ਨਾਮੇ ਲੈ ਕੇ ਆਪਾਂ ਦਿੱਲੀ ਪੁੱਜ ਚੁੱਕੇ ਹੈਗੇ ਆ ਆ ਸ਼ਾਮ ਨੂੰ ਦਿੱਲੀ ਸੁਪਰੀਮ ਕੋਰਟ ਦੇ ਵਕੀਲ ਨਾਲ ਸਾਰੀ ਸਲਾਹ ਵਿਚਾਰਾ ਕਰਕੇ ਸਵੇਰ ਨੂੰ ਪਟੀਸ਼ਨ ਫਾਈਲ ਕੀਤੀ ਜਾਊਗੀ ਪਰ ਅਸੀਂ ਮੰਗ ਕਰਦੇ ਹਾਂ ਕਿ ਸਾਰੇ ਚੋਣ ਪ੍ਰਕਿਰਿਆ ਨੂੰ ਕੁਐਲਕ ਕੀਤਾ ਜਾਵੇ ਖਤਮ ਕੀਤਾ ਜਾਵੇ ਨੱਲੀਭਾਈ ਕੀਤਾ ਜਾਵੇ ਔਰ ਨਵੀਂ ਚੋਣ ਪ੍ਰਕਿਰਿਆ ਸ਼ੁਰੂ ਕੀਤੀ ਜਾਵੇ ਦੁਬਾਰਾ ਤੋਂ ਸਾਰਾ ਅਮਲ ਸ਼ੁਰੂ ਹੋਵੇ ਤਾਂ ਕਿ ਲੋਕ ਈਮਾਨਦਾਰੀ ਨਾਲ ਜਿਹੜਾ ਬ੍ਰਿਆਦੀ ਕਾਇ ਹੈ ਜਮਹੂਰੀਅਤ ਦੀ ਪੰਚਾਇਤ ਤੇ ਨਗਰ ਕੌਂਸਲ ਜਾਂ ਕਾਰਪੋਰੇਸ਼ਨ ਉਸ ਬੁਨਿਆਦੀ ਇਕਾਈ ਵਿੱਚ ਜੋ ਪਵਿੱਤਰਤਾ ਹੈਗੀ ਚੋਣ ਹਵਲ ਦੀ ਉਹ ਬਣੀ ਰਹ ਸਕੇ ਤੇ ਲੋਕਾਂ ਦਾ ਵਿਸ਼ਵਾਸ ਚੋਣ ਹਵਲ ਬਣਿਆ ਰਹ ਸਕੇ ਇਹ ਬਹੁਤ ਜ਼ਰੂਰੀ ਹੈ ਕਿ ਇਹ ਸਾਰੇ ਪ੍ਰਕੇਰਾ ਨੂੰ ਨਲੀਫਾਈ ਕਰਕੇ ਖਤਮ ਕਰਕੇ ਇੱਕ ਨਵਾਂ ਨਵੀ ਨਵੇਂ ਤਰੀਕੇ ਨਾਲ ਜਦ ਨਵੀ ਨਵੀਂ ਤਰੀਕ ਹੋ ਆਉਣ ਵਾਲੇ ਸਮੇਂ ਕੁਝ ਦਿਨਾਂ ਤੱਕ ਇਹਨੂੰ ਬਿਲਕੁਲ ਸਾਫ਼ ਸੁਥਰਾ ਟਾਗਣਾ ਅਮਲ ਅਮਲ ਪੂਰਾ ਕੀਤਾ ਜਾਵੇ। ਐਗਜ਼ਾਮ ਅਗੂ ਸਵਾਲ ਪ੍ਰਾਪਤੀ ਵੇਚਣੇ ਅਤੇ ਖੀਦਨੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ